ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਸ਼ੱਕਰਪਾਰੇ। ਸ਼ੱਕਰਪਾਰੇ ਬਣਾਉਣ ਦੇ ਲਈ ਆਪਾਂ ਲਿਆ ਇੱਕ ਕੌਲੀ ਮੈਦੇ ਦੀ, ਠੀਕ ਹੈ ਜੀ। ਇਹ ਆਪਣੇ ਕੋਲੇ ਪਾਈਆ maida ਵਾ। ਜਿੰਨਾ ਆਪਾਂ maida ਲੈਣਾ ਹੈ, ਉਨੀ ਹੀ ਆਪਾਂ ਖੰਡ ਲੈਣੀ ਆ। ਦੋਨਾਂ ਦੀ ਮਾਤਰਾ ਬਰਾਬਰ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲੇ ਅੱਧਾ ਕਿਲੋ maida ਤੇ ਤੁਸੀਂ ਅੱਧਾ ਕਿਲੋ ਹੀ ਖੰਡ ਲਿਓ, ਤਾਂ ਹੀ ਆਪਣੇ ਸ਼ੱਕਰਪਾਰੇ ਬਣ ਕੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ, ਜੇ ਦੋਨਾਂ ਦੀ ਮਾਤਰਾ ਬਰਾਬਰ ਹੋਈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਅੱਜ ਸ਼ੱਕਰਪਾਰੇ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਦੇਸੀ ਘਿਓ। ਇਹ ਆਪਣੇ ਕੋਲ 6-5 ਚਮਚੇ ਦੇਸੀ ਘਿਓ ਦੇ ਨੇ। ਇਹ ਆਪਣੇ ਕੋਲੇ ਵੱਡੇ ਚਮਚਾ, ਠੀਕ ਹੈ ਜੀ। ਜਿੰਨਾ ਕੁ ਆਪਾਂ ਨੂੰ ਲੋੜ ਆਪਾਂ ਉਨਾ ਹੀ ਦੇਸੀ ਘਿਓ ਵਿੱਚ ਪਾਵਾਂਗੇ ਤੇ ਆਪਣਾ ਪਾਵਾਂਗੇ elachipowder. ਲਓ ਜੀ, ਹੁਣ ਆਪਾਂ ਸਾਰੇ ਮੈਦੇ ਨੂੰ ਇੱਕ ਖੁੱਲ੍ਹੇ ਭਾਂਡੇ ਵਿੱਚ ਕੱਢ ਲਿਆ ਏ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਦੇ 3-4 ਚਮਚੇ। ਜਿੰਨੀ ਲੋੜ ਆਪਾਂ ਨਾਲ ਨਾਲ ਪਾ ਕੇ ਦੇਖ ਲਾਂਗੇ, ਠੀਕ ਹੈ ਜੀ। ਬਹੁਤ ਵਧੀਆ ਆਟਾ ਕਰਕੇ ਆਪਾਂ ਕਰਾਂਗੇ ਤਿਆਰ। ਮੁਲਾਇਮ ਆਟਾ, ਜਿੰਨਾ ਵਧੀਆ ਆਪਾਂ ਇਹਦਾ ਆਟਾ ਗੁੰਨਾਂਗੇ, ਉਨੇ ਹੀ ਵਧੀਆ ਆਪਣੇ ਸ਼ੱਕਰਪਾਰੇ ਵਧੀਆ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਘਿਓ ਨੂੰ ਪਾ ਲਿਆ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ ਆਟੇ ਦੇ ਵਿੱਚ, ਤਾਂ ਕਿ ਆਪਣੇ ਸਾਰੇ ਆਟੇ ਨੂੰ ਚੰਗੀ ਤਰ੍ਹਾਂ ਘਿਓ ਲੱਗੇ, ਠੀਕ ਹੈ ਜੀ। ਇਸ ਤਰ੍ਹਾਂ ਦੇ ਬਣਾਏ ਹੋਏ ਸ਼ੱਕਰਪਾਰੇ ਬਹੁਤ ਹੀ ਨਰਮ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਬਿਲਕੁਲ ਵੀ ਜ਼ਿਆਦਾ ਕਰੜੇ ਨਹੀਂ ਬਣਨੇ ਤੇ ਨਾ ਹੀ ਜ਼ਿਆਦਾ ਸੌਫਟ, ਬਿਲਕੁਲ ਮੀਡੀਅਮ ਜਿੰਨੇ ਆਪਾਂ ਨੂੰ ਲੋੜ ਆ। ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਘਿਓ ਨੂੰ ਮਸਲ ਦਾਂਗੇ ਤੇ ਆਪਾਂ ਚੰਗੀ ਤਰ੍ਹਾਂ ਇੱਕ ਮੁੱਠੀ ਬਣਾ ਕੇ ਚੈੱਕ ਕਰਾਂਗੇ ਕਿ ਆਪਣਾ ਆਟਾ ਚੰਗੀ ਤਰ੍ਹਾਂ ਸੈੱਟ ਹੋ ਗਿਆ ਹੈ। ਲਓ ਜੀ, ਇਸ ਤਰੀਕੇ ਨਾਲ ਜਦੋਂ ਆਟਾ ਇਕੱਠਾ ਹੋਣ ਲੱਗ ਜੇ, ਫਿਰ ਸਮਝ ਲਓ ਆਪਣਾ ਆਟਾ ਬਿਲਕੁਲ ਵਧੀਆ ਘਿਓ ਦੇ ਵਿੱਚ ਮਿਲਟ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਕੇ ਹੁਣ ਆਪਾਂ ਇਹਦਾ ਇੱਕ ਆਟਾ ਬਣਾ ਕੇ ਕਰਾਂਗੇ ਤਿਆਰ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਹੁਣ ਆਪਾਂ ਇੱਧਰ ਲੈਣੇ ਇੱਕ ਗਲਾਸ ਪਾਣੀ ਦਾ। ਲਓ ਜੀ, ਜਿੰਨੀ ਕੁ ਲੋੜ ਆਪਾਂ ਉਨਾ ਹੀ ਪਾਣੀ ਵਰਤਾਂਗੇ, ਜ਼ਿਆਦਾ ਪਾਣੀ ਨਹੀਂ, ਠੀਕ ਹੈ ਜੀ। ਇਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਬਹੁਤ ਵਧੀਆ ਆਟਾ ਕਰਾਂਗੇ ਆਪਾਂ ਤਿਆਰ। ਬਿਲਕੁਲ ਆਪਣਾ ਆਟਾ ਨਰਮ ਹੋਣਾ ਚਾਹੀਦਾ ਤੇ ਮੁਲਾਇਮ ਹੋਣਾ ਚਾਹੀਦਾ। ਜਿੰਨਾ ਤੁਸੀਂ ਆਟੇ ਨੂੰ ਚੰਗੀ ਤਰ੍ਹਾਂ ਮਸਲ ਕੇ ਉਹਨੂੰ ਗੁੰਨੋਗੇ, ਉਨੇ ਹੀ ਵਧੀਆ ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਹੋਣਗੇ। ਬਹੁਤ ਸੌਖੇ ਤਰੀਕੇ ਨਾਲ ਸ਼ੱਕਰਪਾਰੇ ਬਣ ਕੇ ਤਿਆਰ ਹੋ ਜਾਂਦੇ, ਇਹਦੇ 'ਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਇਸ ਤਰੀਕੇ ਨਾਲ ਬਣਾਈ ਹੋਈ ਚੀਜ਼ ਘਰ ਦੇ ਵਿੱਚ ਤੁਸੀਂ ਫਰੈਸ਼ ਬਣਾ ਕੇ ਖਾਓ, ਬਾਜ਼ਾਰ 'ਚ ਲਿਆਉਣ ਨਾਲ ਆਪਣੇ ਘਰ ਦੇ ਵਿੱਚ ਬਣਾਓ ਜਿੰਨੀ ਤੁਸੀਂ ਲੋੜ ਆ, ਠੀਕ ਹੈ ਜੀ। ਹੁਣ ਇਸ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਗੁੰਨਾਂਗੇ। ਜਿਸ ਤਰ੍ਹਾਂ ਆਪਾਂ ਆਮ ਰੋਟੀ ਬਣਾਉਣ ਵਾਸਤੇ ਆਟਾ ਗੁੰਨਦੇ ਹਾਂ ਜੀ, ਉਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨਾਂਗੇ, ਬਿਲਕੁਲ ਮੁਲਾਇਮ, ਬਿਲਕੁਲ ਵੀ ਇਹਦੇ ਵਿੱਚ ਕਰੈਕਸ ਨਹੀਂ ਹੋਣੇ ਚਾਹੀਦੇ। ਇਸ ਤਰੀਕੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਆਟਾ ਗੁੰਨ ਕੇ ਕਰਾਂਗੇ ਤਿਆਰ।
ਲਓ ਜੀ, ਆਟੇ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਸਲਦੇ ਰਹਿਣਾ। ਬਹੁਤ ਵਧੀਆ ਆਪਣੇ ਸ਼ੱਕਰਪਾਰੇ ਬਣ ਕੇ ਹੋਣਗੇ ਤਿਆਰ। ਕੋਈ ਵੀ ਚੀਜ਼ ਆ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਜੇ ਉਹਦਾ ਮੇਜ਼ਰਮੈਂਟ ਸਹੀ ਹੋਵੇ ਤੇ ਚੀਜ਼ ਬਣਦਾ ਬਹੁਤ ਵਧੀਆ ਟੇਸਟੀ ਤਾਂ ਹੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਆਟਾ ਆਪਣਾ ਗੁੰਨ ਚੁੱਕਿਆ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਸੀਗਾ ਤੇ ਮਸਲ ਕੇ ਹੁਣ ਆਪਾਂ ਇਹਨੂੰ 10 ਕੁ ਮਿੰਟ ਲਈ ਰੈਸਟ 'ਤੇ ਰੱਖਾਂਗੇ। ਆਪਣੇ ਕੋਲ ਕੋਟਨ ਦਾ ਕੱਪੜਾ, ਇਹਨੂੰ ਆਪਾਂ ਗਿੱਲਾ ਕਰਕੇ ਆਟੇ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦਾਂਗੇ। ਤੇ ਹੁਣ ਆਪਾਂ ਇੱਧਰ ਤਿਆਰੀ ਕਰਦੇ ਹਾਂ ਚਾਸ਼ਨੀ ਬਣਾਉਣ ਦੀ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਇੱਕ ਫਰਾਈ ਪੈਨ ਦੇ ਵਿੱਚ ਆਪਾਂ ਖੰਡ ਪਾ ਦਾਂਗੇ ਸਾਰੀ। ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਕੋਲ ਇੱਕ ਕੌਲੀ ਖੰਡ ਦੀ ਸੀ ਤੇ ਅੱਧੀ ਕੌਲੀ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ ਦੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮੀਡੀਅਮ ਗੈਸ 'ਤੇ ਹਿਲਾਉਂਦੇ ਰਵਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਅੱਧੇ ਚਮਚੇ ਤੋਂ ਘੱਟ ਥੋੜ੍ਹਾ ਜਿਹਾ elachipowder, ਤਾਂ ਕਿ ਇਹਦੀ ਸਮੈਲ ਬਹੁਤ ਵਧੀਆ ਆਪਣੇ ਸ਼ੱਕਰਪਾਰੇ ਦੇ ਵਿੱਚ ਆਵੇ। ਇਹਦੇ ਵਿੱਚ ਆਪਾਂ ਹੋਰ ਕੋਈ ਚੀਜ਼ ਐਡ ਨਹੀਂ ਕਰਨੀ, ਠੀਕ ਹੈ ਜੀ। ਇੱਧਰ ਆਪਣਾ ਆਟਾ ਵੀ 10 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਫੇਰ ਇਸੇ ਤਰ੍ਹਾਂ ਚੰਗੀ ਤਰ੍ਹਾਂ ਮਸਲ ਦਾਂਗੇ ਤਾਂ ਕਿ ਬਹੁਤ ਵਧੀਆ ਬਣ ਕੇ ਆਪਣਾ ਆਟਾ ਤਿਆਰ ਹੋਵੇ, ਮੁਲਾਇਮ ਮੁਲਾਇਮ ਤੇ ਬਹੁਤ ਵਧੀਆ ਆਪਣੇ ਸ਼ੱਕਰਪਾਰੇ ਬਣਨ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਤੇ ਨਾਲ ਇੱਧਰ ਆਪਾਂ ਘਿਓ ਵੀ ਗਰਮ ਕਰ ਲਈ ਧਰਤਾ ਹੈ। ਚੰਗੀ ਤਰ੍ਹਾਂ ਆਪਣਾ ਘਿਓ ਵੀ ਗਰਮ ਹੋ ਜਾਊਗਾ ਤੇ ਨਾਲ ਇੱਧਰ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਰਹੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੇ ਛੋਟੇ ਛੋਟੇ ਟੁਕੜੇ ਕਰ ਲਾਂਗੇ ਆਟੇ ਦੇ ਤੇ ਇਹਨੂੰ ਚੰਗੀ ਤਰ੍ਹਾਂ ਇਹਦਾ ਇੱਕ ਪੇੜਾ ਬਣਾ ਕੇ ਇਹਨੂੰ ਇੱਕ ਰੋਟੀ ਵਾਂਗੂ ਵੇਲ ਕੇ ਆਪਾਂ ਕਰਾਂਗੇ ਤਿਆਰ। ਇਸ ਤਰੀਕੇ ਨਾਲ ਆਪਾਂ ਪੇੜੇ ਨੂੰ ਚੰਗੀ ਤਰ੍ਹਾਂ ਕੱਸ-ਕੱਸ ਕੇ ਇਸ ਤਰ੍ਹਾਂ ਬਿਲਕੁਲ ਮੁਲਾਇਮ ਕਰਕੇ ਕਰਾਂਗੇ ਤਿਆਰ, ਤਾਂ ਕਿ ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਕਰੈਕਸ ਜਿਹੇ ਨਾ ਆਉਣ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਕੋਈ ਆਟੇ ਦਾ ਹੱਥ ਨਹੀਂ ਲਾਉਣਾ ਹੈਗਾ, ਨਾ ਕੋਈ ਤੇਲ ਦਾ, ਬਿਲਕੁਲ ਇਸ ਤਰ੍ਹਾਂ ਹੀ ਆਪਾਂ ਇਸ ਆਟੇ ਨੂੰ ਰੱਖਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਵੇਲ ਦਾਂਗੇ। ਇੱਕ ਸਾਈਡ ਤੋਂ ਹੀ ਆਪਾਂ ਵੇਲਣਾ, ਜੇ ਆਪਾਂ ਇਹ ਦੂਜੀ ਸਾਈਡ 'ਤੇ ਵੇਲਾਂਗੇ ਤਾਂ ਆਪਣਾ ਇਸ ਤਰੀਕੇ ਨਾਲ ਵੇਲਣੇ ਨੂੰ ਹੀ ਲੱਗ ਜੂਗਾ ਆਟਾ, ਠੀਕ ਹੈ ਜੀ। ਇੱਕ ਸਾਈਡ 'ਤੇ ਹੀ ਆਪਾਂ ਸਾਰੇ ਆਟੇ ਨੂੰ ਚੰਗੀ ਤਰ੍ਹਾਂ ਵੇਲ ਕੇ ਇਹਦੀ ਇੱਕ ਰੋਟੀ ਵਾਂਗੂ ਤਿਆਰ ਕਰਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ, ਬਿਲਕੁਲ ਮੀਡੀਅਮ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲਾਂਗੇ। ਇਸ ਤਰੀਕੇ ਨਾਲ ਬਣਾਏ ਹੋਏ ਸ਼ੱਕਰਪਾਰੇ ਤੁਸੀਂ ਇੱਕ ਮਹੀਨਾ ਵੀ ਸਟੋਰ ਕਰਕੇ ਰੱਖ ਸਕਦੇ ਹੋ, ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਠੀਕ ਹੈ ਜੀ। ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਵੇਲ ਲਿਆ ਏ ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਕਿਸ ਤਰੀਕੇ ਨਾਲ ਆਪਾਂ ਇਹਨੂੰ ਕਰਾਂਗੇ ਕਟਿੰਗ। ਲਓ ਜੀ, ਇਹ ਇੰਨਾ ਪਤਲਾ ਆਪਾਂ ਨੂੰ ਚਾਹੀਦਾ ਹੈਗਾ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਸ ਤਰੀਕੇ ਦੇ ਨਾਲ। ਬਸ ਇਸ ਤੋਂ ਜ਼ਿਆਦਾ ਨਾ ਮੋਟਾ ਤੇ ਨਾ ਪਤਲਾ। ਤੇ ਹੁਣ ਆਪਾਂ ਇਹਨੂੰ ਕੱਟਦੇ ਹਾਂ, ਠੀਕ ਹੈ ਜੀ। ਇੱਧਰ ਆਪਣੀ ਚਾਸ਼ਨੀ ਵੀ ਬਣ ਕੇ ਤਿਆਰ ਹੋ ਰਹੀ ਹੈ ਮੀਡੀਅਮ ਗੈਸ 'ਤੇ ਨਾਲ ਨਾਲ। ਤੇ ਇੱਧਰ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਤਰ੍ਹਾਂ ਆਪਾਂ ਇਹਦੀ ਕਰਾਂਗੇ ਕਟਿੰਗ। ਇਹਨੂੰ ਸਾਈਡਾਂ ਆਪਾਂ ਇਹਦੀਆਂ ਕੱਟ ਦਾਂਗੇ। ਇਸੇ ਆਟੇ ਨੂੰ ਆਪਾਂ ਦੁਬਾਰਾ ਫੇਰ ਪੇੜਾ ਬਣਾ ਕੇ ਕਰਾਂਗੇ ਤਿਆਰ।
ਸਾਈਡਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਾਂਗੇ। ਲਓ ਜੀ, ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਛੋਟੇ ਵੱਡੇ ਜਿੰਨੇ ਤੁਹਾਨੂੰ ਵਧੀਆ ਲੱਗਦੇ ਆ ਸ਼ੱਕਰਪਾਰੇ ਉਸ ਤਰੀਕੇ ਨਾਲ ਤੁਸੀਂ ਕਰ ਸਕਦੇ, ਛੋਟਾ ਸਾਈਜ਼ ਵੀ ਕਰ ਸਕਦੇ ਹੋ, ਵੱਡੇ ਵੀ। ਬਹੁਤ ਹੀ ਮੁਲਾਇਮ ਮੁਲਾਇਮ ਆਪਣੇ ਸ਼ੱਕਰਪਾਰੇ ਬਣ ਕੇ ਹੋਣਗੇ ਤਿਆਰ। ਜ਼ਿਆਦਾ ਆਪਾਂ ਨੂੰ ਸਖਤ ਵੀ ਨਹੀਂ ਚਾਹੀਦੇ, ਠੀਕ ਹੈ ਜੀ, ਨਾ ਹੀ ਜ਼ਿਆਦਾ ਨਰਮ, ਬਿਲਕੁਲ ਮੀਡੀਅਮ ਸਾਈਜ਼ ਦੇ ਆਪਾਂ ਸ਼ੱਕਰਪਾਰੇ ਬਣਾ ਕੇ ਕਰਾਂਗੇ ਤਿਆਰ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਾਂਗੇ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਦਾਂਗੇ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਲਓ ਜੀ, ਇਹਦੀ ਲੇਅਰ ਤੁਸੀਂ ਦੇਖ ਸਕਦੇ ਹੋ, ਇੰਨੀ ਮੋਟੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਲਓ ਜੀ, ਸਾਰੇ ਨੂੰ ਆਪਾਂ ਸ਼ੱਕਰਪਾਰੇ ਨੂੰ ਇਸੇ ਤਰ੍ਹਾਂ ਪਲੇਟ 'ਚ ਕੱਢ ਲਾਂਗੇ। ਬਹੁਤ ਵਧੀਆ ਇਸ ਤਰ੍ਹਾਂ ਸ਼ੱਕਰਪਾਰੇ ਤੁਸੀਂ ਘਰ ਦੇ ਵਿੱਚ ਤਿਆਰ ਕਰੋ, ਨਾਲੇ ਫਾਇਦੇਮੰਦ, ਬੱਚੇ ਤਾਂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਇਹਨਾਂ ਨੂੰ, ਠੀਕ ਹੈ ਜੀ। ਲਓ ਜੀ, ਦੂਜਾ ਪੇੜਾ ਵੀ ਆਪਾਂ ਇਸੇ ਤਰੀਕੇ ਨਾਲ ਤਿਆਰ ਕਰ ਲਾਂਗੇ। ਤੇ ਇੱਧਰ ਆਪਣੀ ਜਿਹੜੀ ਗੈਸ ਤੇ ਚਾਸ਼ਨੀ ਧਰੀ ਹੋਈ ਹੈ, ਉਹਦੀ ਇੱਕ ਤਰ ਬਣ ਚੁੱਕੀ ਹੈ। ਦੇਖੋ ਜੀ, ਬਸ ਇਸ ਤਰ੍ਹਾਂ ਦੀ ਆਪਾਂ ਨੂੰ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ, ਬਿਲਕੁਲ ਇੱਕ ਤਾਰ ਦੀ, ਠੀਕ ਹੈ ਜੀ। ਹੁਣ ਗੈਸ ਨੂੰ ਕਰ ਦਾਂਗੇ ਆਪਾਂ ਬੰਦ ਤੇ ਇੱਧਰ ਕਰਦੇ ਹਾਂ ਆਪਾਂ ਸ਼ੱਕਰਪਾਰੇ ਕੱਢਣ ਦੀ ਤਿਆਰੀ। ਤੇਲ ਆਪਣਾ ਗਰਮ ਹੋ ਚੁੱਕਿਆ, ਉਹਨੂੰ ਆਪਾਂ ਮੀਡੀਅਮ ਗੈਸ ਤੇ ਸਾਰੇ ਸ਼ੱਕਰਪਾਰੇ ਨੂੰ ਬਣਾ ਕੇ ਕਰਾਂਗੇ ਤਿਆਰ। ਲਓ ਜੀ, ਬਹੁਤ ਵਧੀਆ ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਹੋਣਗੇ। ਸਾਰੇ ਸ਼ੱਕਰਪਾਰੇ ਆਪਾਂ ਇਸੇ ਤਰੀਕੇ ਨਾਲ ਪਾ ਦਾਂਗੇ। ਇਹ ਬਿਲਕੁਲ ਬਾਅਦ ਵਿੱਚ ਇਕੱਲੇ ਇਕੱਲੇ ਹੋ ਜਾਣਗੇ, ਤੁਸੀਂ ਇਸ ਚੀਜ਼ ਦੀ ਟੈਨਸ਼ਨ ਲਿਓ ਕਿ ਵੀ ਇਕੱਠੇ ਹੋ ਗਏ। ਹੁਣ ਤੁਸੀਂ ਸਾਰੇ ਇਕੱਠੇ ਪਾ ਦਿਓ ਤਾਂ ਵੀ ਇਹਨਾਂ ਨੇ ਤੇਲ 'ਚ ਜਾ ਕੇ ਅਲੱਗ-ਅਲੱਗ ਹੋ ਜਾਣਾ, ਕਿਉਂਕਿ maida 'ਚ ਬਣੀ ਹੋਈ ਚੀਜ਼ ਕੋਈ ਵੀ ਇਕੱਠੀ ਜੁੜਦੀ ਨਹੀਂ, ਠੀਕ ਹੈ ਜੀ। ਲਓ ਜੀ, ਜਦੋਂ ਇਹ ਉੱਪਰ ਆ ਜਾਣਗੇ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾਵਾਂਗੇ, ਤਾਂ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੱਕ ਸਾਈਡ ਇਹਨਾਂ ਦੀ ਚੰਗੀ ਤਰ੍ਹਾਂ ਬਣ ਗਈ ਹੈ, ਠੀਕ ਹੈ ਜੀ। ਬਹੁਤ ਹੀ ਆਸਾਨ ਤਰੀਕੇ ਨਾਲ ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਹੁੰਦੇ। ਤੁਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਵੀ ਕੱਢ ਸਕਦੇ ਹੋ, ਡਾਲਡੇ ਘਿਓ ਦੇ ਵਿੱਚ ਵੀ ਕੱਢ ਸਕਦੇ ਹੋ, ਪਰ ਤੁਸੀਂ ਇਹਨੂੰ ਤੇਲ 'ਚ ਨਾ ਕੱਢਿਓ, ਠੀਕ ਹੈ ਜੀ, ਨਹੀਂ ਤਾਂ ਤੇਲ ਦੀ ਸਮੈਲ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਇਸ ਲਈ ਤੁਸੀਂ ਇਹਨੂੰ ਡਾਲਡੇ ਘਿਓ 'ਤੇ ਕੱਢ ਸਕਦੇ, ਦੇਸੀ ਘਿਓ 'ਚ ਕੱਢਿਓ। ਰਿਫਾਇੰਡ ਦੀ ਸਮੈਲ ਵੀ ਬਹੁਤ ਜ਼ਿਆਦਾ ਆਉਂਦੀ, ਤੁਸੀਂ ਇਹਨੂੰ ਰਿਫਾਇੰਡ 'ਚ ਵੀ ਨਾ ਕੱਢਿਓ। ਆਪਾਂ ਬੱਚਿਆਂ ਦੇ ਲਈ ਬਣਾ ਰਹੇ ਹਾਂ ਚੀਜ਼, ਬਿਲਕੁਲ ਵਧੀਆ ਤਰੀਕੇ ਦੇ ਨਾਲ ਘਰ ਦੇ ਵਿੱਚ ਤੁਸੀਂ ਤਿਆਰ ਕਰੋ ਜਿੰਨੀ ਕੁ ਤੁਸੀਂ ਖਾਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ, ਠੀਕ ਹੈ ਜੀ, ਬਹੁਤ ਵਧੀਆ। ਤੇ ਆਪਾਂ ਨਾਲ ਨਾਲ ਇਸੇ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਇਹ ਹੁਣ ਆਪਣੇ ਸ਼ੱਕਰਪਾਰੇ ਹੋ ਗਏ ਨੇ ਬਰਾਊਨ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ।
ਜੇ ਆਪਾਂ ਇਹਨੂੰ ਤੇਜ਼ ਗੈਸ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤਾਂ ਇਹ ਉੱਪਰੋਂ ਉੱਪਰੋਂ ਜ਼ਿਆਦਾ ਪੱਕ ਜਾਣਗੇ ਤੇ ਅੰਦਰੋਂ ਬਿਲਕੁਲ ਕੱਚੇ ਰਹਿ ਜਾਣਗੇ, ਬਿਲਕੁਲ ਇੱਕ ਆਟੇ ਵਾਂਗੂ, ਜੋ ਵਧੀਆ ਨਹੀਂ ਲੱਗਦੇ, ਠੀਕ ਹੈ ਜੀ। ਦੇਖੋ ਜੀ, ਆਪਾਂ ਦੂਸਰੀ ਵਾਰੀ ਫੇਰ ਇਸੇ ਤਰੀਕੇ ਨਾਲ ਸਾਰੇ ਸ਼ੱਕਰਪਾਰਿਆਂ ਨੂੰ ਤੇਲ ਦੇ ਵਿੱਚ ਪਾ ਦਾਂਗੇ। ਲਓ ਜੀ, ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਉਸੇ ਤਰੀਕੇ ਦੇ ਨਾਲ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ, ਉਸ ਤੋਂ ਬਾਅਦ ਇਹਨੂੰ ਹਿਲਾਵਾਂਗੇ, ਠੀਕ ਹੈ ਜੀ। ਤੇ ਗੈਸ ਆਪਣਾ ਮੀਡੀਅਮ ਹੀ ਰਹੂਗਾ। ਲਓ ਜੀ, ਬਹੁਤ ਵਧੀਆ ਸ਼ੱਕਰਪਾਰੇ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਤਿਆਰ। ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਸਾਰੇ ਸ਼ੱਕਰਪਾਰੇ ਆਪਾਂ ਕੱਢ ਲਏ ਨੇ ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਚਾਸ਼ਨੀ ਵਿੱਚ ਪਾ ਦਾਂਗੇ, ਠੀਕ ਹੈ। ਚਾਸ਼ਨੀ ਦੇ ਵਿੱਚ ਚਾਸ਼ਨੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਚਾਸ਼ਨੀ ਕਰਾਂਗੇ ਆਪਾਂ ਗੈਸ ਨੂੰ ਮੀਡੀਅਮ। ਲਓ ਜੀ, ਆਪਾਂ ਚਾਸ਼ਨੀ ਦੇ ਵਿੱਚ ਰੱਖਾਂਗੇ ਇਹਨੂੰ 1-2 ਮਿੰਟ ਚੰਗੀ ਤਰ੍ਹਾਂ, ਤਾਂ ਕਿ ਚਾਸ਼ਨੀ ਚੰਗੀ ਤਰ੍ਹਾਂ ਆਪਣੇ ਸ਼ੱਕਰਪਾਰਿਆਂ ਦੇ ਨਾਲ ਲੱਗ ਜੇ। ਤੁਸੀਂ ਦੇਖਿਆ ਨਾ, ਜਿਵੇਂ ਬਾਜ਼ਾਰ ਦੇ ਵਿੱਚ ਜਦੋਂ ਆਪਾਂ ਲੈ ਕੇ ਆਉਂਦੇ ਸ਼ੱਕਰਪਾਰੇ, ਉੱਪਰੋਂ ਖੰਡ ਜਿਹੀ ਜੰਮੀ ਹੁੰਦੀ ਹੈ, ਉਹ ਖੰਡ ਹੀ ਆਪਾਂ ਨੂੰ ਚਾਹੀਦੀ ਹੈ, ਤਾਂ ਹੀ ਤਾਂ ਆਪਣੇ ਬਹੁਤ ਵਧੀਆ ਸ਼ੱਕਰਪਾਰੇ ਬਣ ਕੇ ਤਿਆਰ ਹੋਣਗੇ ਇਸੇ ਤਰੀਕੇ ਦੇ ਨਾਲ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਹਨੂੰ 1-2 ਉਬਾਲਾ ਦਵਾਵਾਂਗੇ ਚਾਸ਼ਨੀ ਦੇ ਵਿੱਚ ਬਿਲਕੁਲ ਮੀਡੀਅਮ ਗੈਸ 'ਤੇ, ਤਾਂ ਕਿ ਆਪਣੇ ਸ਼ੱਕਰਪਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਮਿੱਠਾ ਰਸ ਜੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਨਾਲ ਦੇ ਨਾਲ ਹਿਲਾਉਂਦੇ ਰਵਾਂਗੇ। ਲਓ ਜੀ, ਗੈਸ ਆਪਾਂ ਹੁਣ ਕਰਤਾ ਬੰਦ ਤੇ ਹੁਣ ਆਪਾਂ ਇਹਨੂੰ ਕਰਾਂਗੇ ਠੰਡਾ ਤੇ ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਤਾਂ ਕਿ ਚਾਸ਼ਨੀ ਆਪਣੀ ਠੰਡੀ ਹੋ ਕੇ ਚੰਗੀ ਤਰ੍ਹਾਂ ਇਹਦਾ ਬੂਰਾ ਜਿਹੜਾ ਆਪਣੀ ਖੰਡ ਜਿਹੀ ਲੱਗੀ ਹੁੰਦੀ ਉੱਪਰ ਆਪਣੇ ਸ਼ੱਕਰਪਾਰਿਆਂ ਦੇ ਵਿੱਚ, ਉਹ ਚੰਗੀ ਤਰ੍ਹਾਂ ਇਹਦੇ ਉੱਤੇ ਲੱਗ ਕੇ ਮਿਕਸ ਹੋ ਜੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਹਿਲਾਉਂਦੇ ਰਵਾਂਗੇ। ਲਓ ਜੀ, ਸਾਰੀ ਚਾਸ਼ਨੀ ਆਪਣੀ ਚੰਗੀ ਤਰ੍ਹਾਂ ਆਪਣੇ ਸ਼ੱਕਰਪਾਰਿਆਂ ਦੇ ਵਿੱਚ ਰਸ ਚੁੱਕੀ ਆ। ਇਸ ਤਰੀਕੇ ਨਾਲ ਆਪਾਂ ਤੁਹਾਨੂੰ ਫੇਰ ਚੰਗੀ ਤਰ੍ਹਾਂ ਹਿਲਾ ਦਿੰਨੇ ਆ। ਲਓ ਜੀ, ਬਹੁਤ ਵਧੀਆ ਸ਼ੱਕਰਪਾਰੇ ਬਣ ਕੇ ਆਪਣੇ ਹੋਣਗੇ ਤਿਆਰ ਤੇ ਆਪਾਂ ਹੁਣ ਇਹਨੂੰ ਇੱਕ ਠੰਡਾ ਹੋਣ ਲਈ ਰੱਖ ਦਿੰਨੇ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਿੰਨੇ ਆ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਹੋਏ ਆ। ਲਓ ਜੀ, ਬਹੁਤ ਵਧੀਆ ਸ਼ੱਕਰਪਾਰੇ ਬਣ ਕੇ ਆਪਣੇ ਤਿਆਰ ਹੋਏ ਆ। ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਨੀ ਆ। ਬਹੁਤ ਵਧੀਆ ਤਿਆਰ ਹੋਏ ਨੇ। ਇਸੇ ਤਰੀਕੇ ਨਾਲ ਆਪਾਂ ਨੂੰ ਚਾਹੀਦੇ ਸੀਗੇ। ਤੇ ਤੁਸੀਂ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.